ਪਹਿਲਾਂ ਤਿੰਨ ਮਹੀਨਿਆਂ ਤੋਂ ਲੈ ਕੇ ਕੁਆਟਰਲੀ ਟੈਕਸ ਵਸੂਲ ਕੀਤਾ ਜਾਂਦਾ ਸੀ, ਕੁਆਟਰਲੀ ਟੈਕਸ ਵਸੂਲ ਕੀਤਾ ਜਾਂਦਾ ਸੀਗਾ। ਹੁਣ ਅਸੀਂ ਇਹ ਫੈਸਲਾ ਕੀਤਾ ਕਿ ਜਿਹੜੇ ਪੁਰਾਣੇ ਵਹੀਕਲ ਨੇਗੇ, ਤਿੰਨ ਮਹੀਨਿਆਂ ਦਾ ਅਸੀਂ ਉਹ ਜੱਬ ਨਿਬੇੜਤਾ, ਨਹੀਂ ਤਾਂ ਬਾਰ-ਬਾਰ ਸਾਡੇ ਆਫੀਸਰ ਦੇ ਅੰਦਰ ਵਿਚਾਰੇ ਉਹ ਟਰਾਂਸਪੋਰਟਰ ਗੇੜੇ ਮਾਰਦੇ ਰਹਿੰਦੇ ਸੀਗੇ, ਕਦੇ ਅਫਸਰ ਮਿਲ ਗਏ, ਨਹੀਂ ਮਿਲ ਗਏ। ਸੋ ਉਹਨੂੰ ਵੀ ਅਸੀਂ ਖਤਮ ਕੀਤਾ। ਹੁਣ ਜਿਹੜਾ ਇੱਕ ਸਾਲ ਦਾ ਇਕੱਠਾ ਟੈਕਸ ਲਿਆ ਕਰਾਂਗੇ। ਇਹਦੇ ਨਾਲ ਦੀ ਨਾਲ ਜਿਹੜੇ ਨਵੇਂ ਵਹੀਕਲ ਨੇਗੇ, ਜਿਹੜੇ ਨਵੇਂ ਗੁੱਡਸ ਵਹੀਕਲ ਨੇਗੇ, ਉਹਨਾਂ ਤੇ ਫੈਸਲਾ ਕੀਤਾ ਗਿਆ ਕਿ ਜੇਕਰ ਉਹ ਚਾਰ ਸਾਲ ਦਾ ਚਾਰ ਸਾਲ ਦਾ ਟੈਕਸ ਭਰਾਉਣਗੇ ਤਾਂ ਉਹਨਾਂ ਨੂੰ ਟੋਟਲ ਟੈਕਸ ਦੇ ਅੰਦਰ ਦਸ ਪਰਸੈਂਟ ਦੀ ਦਸ ਪਰਸੈਂਟ ਜਿਹੜਾ ਉਹ ਵੇਵ ਆਫ ਕੀਤਾ ਜਾਊਗਾ, ਮਾਫ ਕੀਤਾ ਜਾਊਗਾ। ਜੇਕਰ ਉਹ ਅੱਠ ਸਾਲ ਦਾ ਅੱਠ ਸਾਲ ਦਾ ਟੈਕਸ ਭਰਾਉਣਗੇ ਤਾਂ ਉਹਨਾਂ ਨੂੰ ਵੀਹ ਪਰਸੈਂਟ ਤਾਂ ਉਹਨਾਂ ਨੂੰ ਵੀਹ ਪਰਸੈਂਟ ਮਾਫ ਕੀਤਾ ਜਾਊਗਾ। ਇਹਦਾ ਕਾਰਨ ਆ ਕਿ ਬਹੁਤ ਸਾਰੀਆਂ ਗੱਡੀਆਂ ਡਿਫਾਲਟਰ ਹੋ ਜਾਂਦੀਆਂ ਸੀਗੀਆਂ, ਆਪਾਂ ਦੇਖਦੇ ਆ, ਫਿਰ ਉਹ ਕਿਸੇ ਨਾ ਕਿਤੇ ਤਰੀਕੇ ਦੇ ਅੰਦਰ ਉਹ ਛੋਟੇ ਜਿਹੜੇ ਵਿਚਾਰੇ ਟਰਾਂਸਪੋਰਟਰ ਨੇਗੇ, ਛੋਟੇ ਛੋਟੇ ਟਰਾਂਸਪੋਰਟਰ ਨੇ, ਉਹ ਕਿਸੇ ਨਾ ਕਿਸੇ ਤਰੀਕੇ ਐਕਸਪਲੋਇਟ ਹੁੰਦੇ ਰਹਿੰਦੇ ਸੀ। ਕਿਤੇ ਨਾ ਕਿਤੇ ਉਹਨਾਂ ਦਾ ਸ਼ੋਸ਼ਣ ਜਿਹੜਾ ਕਿਸੇ ਨਾ ਕਿਸੇ ਪਲੇਟਫਾਰਮਾਂ ਤੇ ਹੁੰਦਾ ਸੀਗਾ। ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਵੱਡਾ ਫੈਸਲਾ ਕੀਤਾ ਕਿ ਜਿਹੜਾ ਨਵਾਂ ਵਹੀਕਲ ਲਊਗਾ, ਉਹ ਤੋਂ ਚਾਰ ਸਾਲ ਦਾ ਜੋ ਇਕੱਠਾ ਟੈਕਸ ਭਰੂਗਾ ਤਾਂ ਉਹਨੂੰ ਦਸ ਪਰਸੈਂਟ ਰਿਲੀਫ, ਜੇ ਉਹ ਅੱਠ ਸਾਲ ਦਾ ਭਰੂਗਾ ਤਾਂ ਵੀਹ ਪਰਸੈਂਟ ਰਿਲੀਫ। ਸੋ ਇਹਦੇ ਨਾਲ ਕੀ ਹੋਇਆ? ਇੱਕ ਤਾਂ ਖੱਜਲ ਖੁਆਰੀ ਖਤਮ ਹੋਊਗੀ ਔਰ ਦੂਜਾ ਖਜ਼ਾਨੇ 'ਚ ਪੈਸੇ ਵੀ ਆਉਣਗੇ ਔਰ ਤੀਜਾ ਜਿਹੜੀ ਡਿਫਾਲਟਰਾਂ ਦੀ ਗਿਣਤੀ ਵੱਧ- ਵੱਧਦੀ ਸੀ, ਉਹ ਖਤਮ ਹੋਊਗੀ। ਚੌਥਾ, ਜਿਹੜੀ ਉਹਨਾਂ ਦੀ ਮੈਂ ਸਮਝਦਾ ਕਿਤੇ ਨਾ ਕਿਤੇ ਲੁੱਟ ਖਸੁੱਟ ਹੁੰਦੀ ਸੀ, ਕਿਉਂਕਿ ਟੈਕਸ ਤਾਂ ਪੰਜਾਬ 'ਚ ਨਹੀਂ ਭਰਿਆ, ਮੰਨ ਲਓ ਪੰਜਾਬ 'ਚ ਨਹੀਂ ਵੀ ਚੈੱਕ ਕੀਤਾ, ਜੇ ਹਰਿਆਣੇ 'ਚ ਗਿਆਗਾ, ਰਾਜਸਥਾਨ 'ਚ ਗਿਆਗਾ, ਜੇ ਉਹ ਹਿਮਾਚਲ 'ਚ ਗਿਆਗਾ, ਦਿੱਲੀ 'ਚ ਗਿਆਗਾ, ਤਾਂ ਉਹਨੂੰ ਨਾਨ ਟੈਕਸ ਪੇਮੈਂਟ ਕਰਕੇ ਕਿ ਤੁਸੀਂ ਆਪਦਾ ਭਾਈ ਕੁਆਟਰਲੀ ਟੈਕਸ ਪੇ ਨਹੀਂ ਕੀਤਾ, ਤਾਂ ਕਿਤੇ ਨਾ ਕਿਤੇ ਉਹਨੂੰ ਐਕਸਪਲੋਇਟ ਕੀਤਾ ਜਾਂਦਾ ਸੀ, ਕਿਤੇ ਨਾ ਕਿਤੇ ਉਹਦੇ ਤੋਂ ਅਹ, ਜਿਹੜੀ ਆ ਵੱਡੀ ਜਿਹਨੂੰ ਆਪਾਂ ਕਹਿ ਦਿੰਦੇ ਕਰਪਸ਼ਨ ਹੁੰਦੀ ਸੀ। ਸੋ ਇਹ ਵੱਡਾ ਫੈਸਲਾ ਕੀਤਾ ਗਿਆ। ਸੋ ਇਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਜਿਹੜੇ ਛੋਟੇ ਟਰਾਂਸਪੋਰਟਰ ਨੇ, ਉਹਨਾਂ ਨੂੰ ਵੀ ਇੱਕ ਵੱਡੀ ਰਾਹਤ ਜਿਹੜੀ ਆ ਅ, ਪੰਜਾਬ 'ਚ ਮਿਲੂਗੀ।